ਸੋਨਚੀਨੋ ਵਿਖੇ ਹਰਕੀਰਤ ਇੰਟਰਪ੍ਰਾਈਜ਼ਸ ਵੱਲੋਂ ਕਰਵਾਏ ਗਏ ਅੱਠਵੇਂ ਤੀਆਂ ਦਾ ਮੇਲਾ ਮੌਕੇ ਮੁਟਿਆਰਾਂ ਨੇ ਪੰਜਾਬੀ ਬੋਲੀਆਂ ਤੇ ਗੀਤਾਂ ਨਾਲ ਪਾਈ ਧਮਾਲ। ਪੰਜਾਬੀ ਜਿੱਥੇ ਵੀ ਜਾਂਦੇ ਹਨ, ਨਵਾਂ ਪੰਜਾਬ ਬਣਾ ਲੈਂਦੇ ਹਨ। ਆਏ ਦਿਨ ਪੰਜਾਬੀ ਸੱਭਿਆਚਾਰ ਨੂੰ ਵਿਦੇਸ਼ਾਂ ਵਿੱਚ ਪ੍ਰਫੁੱਲਤ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾਂਦੇ ਹਨ। ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਤੀਆਂ ਦਾ ਤਿਉਹਾਰ ਵੀ ਵਿਦੇਸ਼ਾਂ ਵਿੱਚ ਪੰਜਾਬਣ ਮੁਟਿਆਰਾਂ ਵੱਲੋਂ ਜੋਸ਼ ਖਰੋਸ਼ ਨਾਲ ਮਨਾਇਆ ਜਾਂਦਾ ਹੈ। ਬੀਤੇ ਦਿਨੀ ਇਟਲੀ ਦੇ ਸ਼ਹਿਰ ਸੋਨਚੀਨੋ ਵਿਖੇ ਹਰਕੀਰਤ ਇੰਟਰਪ੍ਰਾਈਜ਼ਸ ਵੱਲੋਂ ਅੱਠਵਾਂ ਤੀਆਂ ਦਾ ਮੇਲਾ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਕਸਬਿਆਂ, ਸ਼ਹਿਰਾਂ ਤੋਂ ਪੰਜਾਬਣ ਮੁਟਿਆਰਾਂ ਨੇ ਮੇਲੇ ਦਾ ਖੂਬ ਆਨੰਦ ਮਾਣਿਆ। ਇਸ ਮੇਲੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਸਾਰੇ ਮੇਲੇ ਦਾ ਸਾਰਾ ਪ੍ਰਬੰਧ ਹਰਕੀਰਤ ਇੰਟਰਪ੍ਰਾਈਜ਼ਸ ਵੱਲੋਂ ਕੀਤਾ ਗਿਆ ਸੀ, ਜਿਸ ਵਿੱਚ ਗਿੱਧੇ ਤੋਂ ਇਲਾਵਾ ਵੱਖ-ਵੱਖ ਗੀਤਾਂ ਤੇ ਡਾਂਸ ਤੇ ਕੋਰੀਓਗ੍ਰਾਫੀ ਕੀਤੀ ਗਈ ਸੀ, ਜਿਸ ਵਿੱਚ ਪੰਜਾਬਣਾਂ ਵੱਲੋਂ ਵੱਖ-ਵੱਖ ਸੱਭਿਆਚਾਰਕ ਵੰਨਗੀਆਂ ਪੇਸ਼ ਕੀਤੀਆਂ ਗਈਆਂ, ਜਿਸ ਵਿੱਚ ਗਿੱਧਾ, ਭੰਗੜਾ ਤੇ ਬੋਲੀਆਂ ਪ੍ਰਮੁੱਖ ਸਨ। ਮੁਟਿਆਰਾਂ ਨੇ ਜਿੱਥੇ ਪੰਜਾਬੀ ਗੀਤਾਂ ਤੇ ਖੂਬ ਰੰਗ ਬੰਨ੍ਹਿਆ, ਉੱਥੇ ਸੋਹਣੇ ਰੰਗ ਬਿਰੰਗੇ ਪੰਜਾਬੀ ਸੂਟ ਅਤੇ ਪੁਸ਼ਾਕਾਂ ਨਾਲ ਇਸ ਤਿਉਹਾਰ ਦੀ ਸ਼ਾਨ ਨੂੰ ਚਾਰ ਚੰਨ ਲਗਾ ਕੇ ਰੌਣਕਾਂ ਵਧਾ ਦਿੱਤੀਆਂ। ਮੇਲੇ ਦੇ ਅੰਤ ਵਿੱਚ ਪੰਜਾਬਣਾਂ ਵੱਲੋਂ ਵਿਸ਼ੇਸ਼ ਬਣ ਕੇ ਭਾਰਤੀ ਖਾਣਿਆਂ ਦਾ ਵੀ ਖੂਬ ਲੁਤਫ ਲਿਆ ਗਿਆ। ਇਸ ਮੌਕੇ ਮੁੱਖ ਪ੍ਰਬੰਧਕ ਸਰਬਜੀਤ ਕੌਰ ਗੋਬਿੰਦਪੁਰੀ ਨੇ ਕਿਹਾ ਕਿ ਇਸ ਵਾਰ ਦਾ ਤੀਆਂ ਦਾ ਮੇਲਾ ਬੇਹੱਦ ਕਾਮਯਾਬ ਰਿਹਾ ਅਤੇ ਖਿੱਚ ਦਾ ਕੇਂਦਰ ਰਿਹਾ। ਉਹਨਾਂ ਤੀਆਂ ਦੇ ਮੇਲੇ ਤੇ ਆਉਣ ਤੇ ਸਾਰਿਆਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਕਿਹਾ ਕਿ ਆਪਣੇ ਸੱਭਿਆਚਾਰ ਨੂੰ ਸੰਭਾਲਣ ਲਈ ਅਜਿਹੇ ਉਪਰਾਲੇ ਕਰਨਾ ਸਮੇਂ ਦੀ ਮੁੱਖ ਲੋੜ ਹੈ। ਉਹਨਾਂ ਅੱਗੇ ਕਿਹਾ ਕਿ ਅੱਗੇ ਤੋਂ ਵੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਲਈ ਉਪਰਾਲੇ ਕਰਦੇ ਰਹਿਣਗੇ। ਇਟਲੀ ਤੋਂ ਦਲਜੀਤ ਮੱਕੜ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੋਂਚੀਨੋ ਪਹੁੰਚੇ ਹਾਂ, ਜਿੱਥੇ ਹਰਕੀਰਤ ਐਂਟਰਪ੍ਰਾਈਜ਼ਸ ਅੱਠਵਾਂ ਤੀਆਂ ਦਾ ਮੇਲਾ ਮਨਾ ਰਹੇ ਨੇ। ਆਪਾਂ ਅੱਜ ਇੱਥੇ ਦੇਖਾਂਗੇ ਜਿਵੇਂ ਗਿੱਧੇ ਦੀਆਂ ਤੇ ਭੰਗੜੇ ਦੀਆਂ ਪਰਫਾਰਮੈਂਸਸ ਹੋਈਆਂ ਨੇ। ਆਪਾਂ ਧੰਨਵਾਦ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਜੋ ਹਰ ਸਾਲ ਸਹਿਯੋਗ ਦਿੰਦੇ ਨੇ। ਜੇ ਐਵੇਂ ਹੀ ਕਰੀ ਜਾਓਗੇ ਤਾਂ ਆਪਾਂ ਇਹ ਤੀਆਂ ਦਾ ਮੇਲਾ ਮਨਾਈ ਜਾਵਾਂਗੇ।
ਜੀ, ਮੈਂ ਗੁਰਵਿੰਦਰ ਕੌਰ ਸੰਚੀਨੋ ਤੋਂ। ਇਹ ਇੱਥੇ ਹਰ ਸਾਲ ਤੀਆਂ ਦਾ ਪ੍ਰੋਗਰਾਮ ਅੱਠਵੀਂ ਵਾਰ ਕਰਾਇਆ ਜਾ ਰਿਹਾ ਹੈ, ਜੋ ਕਿ ਹਰ ਸਾਲ ਬਹੁਤ ਹੀ ਵਧੀਆ ਕਰਾਇਆ ਜਾਂਦਾ ਹੈ, ਜਿਨ੍ਹਾਂ ਦੀ ਬਦੌਲਤ ਭੈਣ ਸਰਬਜੀਤ ਕੌਰ ਤੇ ਹਰਕੀਰਤ ਇੰਟਰਪ੍ਰਾਈਜ਼ ਤੇ ਇੰਡੀਅਨ ਸ਼ੋਪ ਸਰਦਾਰ ਸੁਖਵਿੰਦਰ ਸਿੰਘ ਗੋਬਿੰਦਪੁਰੀ ਭਾਜੀ ਵੱਲੋਂ ਇੱਕ ਪ੍ਰੋਗਰਾਮ ਹਮੇਸ਼ਾ ਕਰਾਇਆ ਜਾਂਦਾ ਹੈ। ਇਸ ਵਿੱਚ ਸੋਲੋ ਪਰਫਾਰਮੈਂਸ ਤੇ ਭੰਗੜਾ, ਗਿੱਧਾ ਤੇ ਗਿੱਧੇ ਦੀਆਂ ਦੋ ਟੀਮਾਂ ਹਮੇਸ਼ਾ ਹਰੇਕ ਸਾਲ ਪਰਫਾਰਮੈਂਸ ਕਰਦੀਆਂ ਹਨ ਸਾਡੀਆਂ। ਇਸ ਵਿੱਚ ਗਿੱਧੇ ਵਿੱਚ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਹੀ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹਨ ਤੇ ਰੌਣਕਾਂ ਵਧਾਉਂਦੇ ਹਨ, ਤੇ ਸਾਡੇ ਸੰਚੀਨੋ ਦੀਆਂ ਇਹ ਤੀਆਂ ਹਮੇਸ਼ਾ ਬਹੁਤ ਹੀ ਵਧੀਆ ਪ੍ਰੋਗਰਾਮ ਹਮੇਸ਼ਾ ਕਰਾਇਆ ਜਾਂਦਾ ਹੈ।
ਹਾਂਜੀ, ਬਹੁਤ ਵਧੀਆ ਲੱਗਦਾ ਹੈ ਹਨਾ, ਜਦੋਂ ਸਾਰੇ ਆਪਾਂ ਇਕੱਠੇ ਹੁੰਨੇ ਆ ਪਰਦੇਸਾਂ ਦੇ ਵਿੱਚ ਤੇ ਆਪਣਾ ਪੰਜਾਬੀ ਕਲਚਰ ਦਿਖਾਉਂਦੇ ਆ, ਆਪਣੇ ਪੰਜਾਬੀ ਸੱਭਿਆਚਾਰ ਨੂੰ ਅਹ, ਅਹ, ਪ੍ਰਫੁੱਲਿਤ ਕਰਦੇ ਆ ਹਨਾ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਤੇ ਕਲਚਰ ਨੂੰ ਪ੍ਰਮੋਟ ਕਰਦੇ ਆ। ਬਹੁਤ ਖੁਸ਼ੀ ਲੱਗਦੀ ਆ ਤੇ ਜਿੱਥੇ ਪੰਜਾਬ ਉੱਥੇ ਪੰਜਾਬੀ ਹੁੰਨੇ ਆ।
ਅਸੀਂ ਅੱਜ ਤੀਆਂ ਦੇ ਸੰਚੀਨੋ ਅੱਠਵੇਂ ਸੰਚੀਨੋ ਤੀਆਂ ਦੇ ਮੇਲੇ ਤੇ ਆਏ ਹਾਂ ਤੇ ਸਾਨੂੰ ਬਹੁਤ ਸੋਹਣਾ ਲੱਗਦਾ ਹੈ, ਕਿਉਂਕਿ ਜਦੋਂ ਸਾਰੇ ਇਕੱਠੇ ਹੁੰਦੇ ਆ ਤੇ ਅਸੀਂ ਆਪਣੇ ਕਲਚਰ ਨੂੰ ਪ੍ਰਮੋਟ ਕਰਦੇ ਹਾਂ ਤੇ ਸਾਡਾ ਪੰਜਾਬੀ ਕਲਚਰ ਸਾਰੇ ਇਕੱਠੇ ਭੈਣ ਭਰਾ ਆਪਣੇ ਪਰਾਂਦੇ, ਸਾਰਿਆਂ ਦੇ ਲਹਿੰਗੇ, ਘੱਗਰੇ ਦੇਖਣ ਨੂੰ ਮਿਲਦੇ ਆ ਤੇ ਬਹੁਤ ਹੀ ਸੋਹਣਾ ਲੱਗਦਾ ਹੈ।